ਕਾਂਗਰਸ ਪਾਰਟੀ ਦੇ ਕਿਸਾਨ ਮਜ਼ਦੂਰ ਸੈੱਲ ਦੇ ਪ੍ਰਧਾਨ ਇੰਦਰਜੀਤ ਸਿੰਘ ਜੀਰਾ ਪੰਜਾਬ ਸਰਕਾਰ ਤੇ ਇੱਕ ਵੱਡੇ ਸਕੈਮ ਦਾ ਇਲਜ਼ਾਮ ਲਗਾ ਰਹੇ ਨੇ। ਸਾਡੇ ਨਾਲ ਇੰਦਰਜੀਤ ਜੀਰਾ ਨਾਲ ਗੱਲਬਾਤ ਕਰਦੇ ਹਾਂ। ਕੀ ਇਲਜ਼ਾਮ ਆ ਤੁਹਾਡਾ?
ਪਿਛਲੇ ਸਮੇਂ ਚਿੱਟੀ ਮੱਖੀ ਨੇ ਪੰਜਾਬ ਤੇ ਬਾਹਰਲੇ ਸੂਬਿਆਂ ਦੇ ਨਰਮੇ ਦਾ ਬਹੁਤ ਵੱਡਾ ਅਰਬਾਂ ਰੁਪਈਏ ਦਾ ਨੁਕਸਾਨ ਕੀਤਾ ਤੇ ਸੈਂਟਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਕਿ ਜਿਹੜੇ ਇਹ ਡੀਲਰ ਨੇ, ਕੀੜੇਮਾਰ ਦਵਾਈਆਂ ਜਿਹੜੇ ਵੇਚਦੇ ਨੇ, ਉਹ ਘੱਟੋ ਘੱਟ ਬੀਐਸਸੀ ਐਗਰੀਕਲਚਰ ਜਿਹੜਾ ਉਹ ਹੋਣਾ ਉਹਨਾਂ ਦਾ ਜ਼ਰੂਰੀ ਹੈ। ਪੰਜਾਬ ਸਰਕਾਰ ਨੇ ਉਹਦੇ ਵਿੱਚ ਉਹਨਾਂ ਨੂੰ ਛੋਟ ਦੇ ਕੇ ਕਹਿਤਾ ਵੀ ਇਹ ਪੁਰਾਣੇ ਜਿਹੜੇ ਨੇ ਇਹਨਾਂ ਤੋਂ ਡਿਪਲੋਮਾ ਕਰਾ ਲਿਆ ਜਾਵੇ। ਪਰ ਡਿਪਲੋਮਾ ਕਰਾਉਣ ਦੇ ਲਈ ਸਾਡੇ ਕੋਲ ਤਿੰਨ ਸੰਸਥਾ ਸਨ, ਜਿਹੜੀ ਐਗਰੀਕਲਚਰ ਯੂਨੀਵਰਸਿਟੀ ਸਾਡੀ ਲੁਧਿਆਣਾ, ਖਾਲਸਾ ਕਾਲਜ ਅੰਮ੍ਰਿਤਸਰ ਤੇ ਕਿਸਾਨ ਕੇਂਦਰ ਜਿਹੜੇ ਖੁੱਲ੍ਹੇ ਨੇ ਸਾਡੇ ਉੱਨੀ, ਉਹ ਤਿੰਨ ਸੰਸਥਾ ਹਨ। ਸਰਕਾਰ ਉਹਨਾਂ ਤੋਂ ਨਹੀਂ ਕਰਾ ਰਹੀ। ਇੱਕ ਪ੍ਰਾਈਵੇਟ ਸੰਸਥਾ ਜਿਹੜੀ ਰਿਆਇਤ ਬਾਹਰਾ ਯੂਨੀਵਰਸਿਟੀ ਹੈ, ਜਿਨ੍ਹਾਂ ਕੋਲ ਮਨਜ਼ੂਰੀ ਵੀ ਨਹੀਂ, ਨਾ ਉਹਨਾਂ ਕੋਲ ਕੋਈ ਪ੍ਰਬੰਧ ਹੈ, ਤੇ ਉਹਨਾਂ ਤੋਂ ਕਰਾ ਰਹੇ ਨੇ। ਇਸ ਲਈ ਇਹ ਬੜਾ ਵੱਡਾ ਧੋਖਾ ਕਿਸਾਨਾਂ।
ਕਿਉਂ ਕਰਵਾ ਰਹੇ ਹੋ? ਤੁਹਾਨੂੰ ਕੀ ਲੱਗਦਾ ਕਿਉਂ ਕਰਵਾ ਰਹੇ?
ਮੈਨੂੰ ਐਂ ਜਾਪਦਾ ਕਿ ਇਹਦੇ ਵਿੱਚ ਵੱਡੀ ਡੀਲ ਜਿਹੜੀ ਉਹ ਐਗਰੀਕਲਚਰ ਮਿਨਿਸਟਰ ਦੇ ਨਾਲ ਹੋਈ ਏ, ਔਰ ਅਸੀਂ ਡਿਮਾਂਡ ਕਰਦੇ ਹਾਂ ਕਿ ਫੌਰੀ ਤੌਰ ਤੇ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਇਹਦੇ ਤੇ ਇਨਕੁਆਰੀ ਲਾਵੇ ਔਰ ਉਹਨਾਂ ਯੂਨੀਵਰਸਿਟੀ ਤੇ ਕਿਸਾਨ ਕੇਂਦਰਾਂ ਤੇ ਖਾਲਸਾ ਕਾਲਜ ਤੋਂ ਇਹ ਡਿਪਲੋਮਾ ਜਿਹੜਾ ਕਰਾਇਆ ਜਾਣਾ ਚਾਹੀਦਾ, ਇਹ ਇਹਨਾਂ ਤੇ ਬੈਨ ਕਰਨਾ ਚਾਹੀਦਾ।
ਹੋ ਸਕਦਾ ਯੂਨੀਵਰਸਿਟੀ ਜ਼ਿਆਦਾ ਚੰਗਾ ਕਰਵਾਉਂਦੀ ਹੋਵੇ, ਇਹਦੇ ਕੋਲ ਚੰਗੇ ਗੁਣ ਹੋਣ, ਤੁਹਾਨੂੰ ਇਹਦੇ ਤੇ ਕੀ ਇਤਰਾਜ਼ ਹੈਗਾ?
ਇਹ ਯੂਨੀਵਰਸਿਟੀ ਨੇ ਅੱਜ ਤੱਕ ਇਹ ਇਹ ਕੋਰਸ ਕਰਾਇਆ ਹੀ ਨਹੀਂ, ਨਾ ਹੀ ਉਹਨਾਂ ਕੋਲ ਕੋਈ ਪ੍ਰਬੰਧ ਹੈ ਇਹ ਕੋਰਸ ਕਰਾਉਣ ਦਾ, ਨਾ ਹੀ ਉਹਨਾਂ ਕੋਲ ਇੰਨੀ ਜਗ੍ਹਾ ਹੈ ਕਿ ਬਾਰਾਂ ਹਜ਼ਾਰ ਡੀਲਰਾਂ ਨੂੰ ਉਹ ਕੋਰਸ ਕਰਾ ਲੈਣਗੇ। ਔਰ ਜੋ ਕਰਾ ਰਹੇ ਨੇ ਉਹ ਉਹਨਾਂ ਨੇ ਜੋ ਆਪਦੇ ਇਸ਼ਤਿਹਾਰ ਦੇ ਵਿੱਚ ਲਿਖਿਆ ਕਿ ਸ਼ਨੀਚਰ ਤੇ ਐਤਵਾਰ ਜਿਹੜੀ ਹੈ ਉਹ ਜਿਹੜੀ ਐਜੂਕੇਸ਼ਨ ਉੱਥੇ ਦਿੱਤੀ ਜਾਵੇਗੀ। ਇਹ ਚੀਜ਼ ਦੀ ਮਾਨਤਾ ਜਿਹੜੀ ਸਾਡੀ ਸੈਂਟਰ ਸਰਕਾਰ ਹੈ ਉਹਦੇ ਕਾਨੂੰਨ ਵਿੱਚ ਹੀ ਹੈ ਨਹੀਂ ਕਿ ਕੋਈ ਪੜ੍ਹਾਈ ਸ਼ਨੀਚਰ ਐਤਵਾਰ ਹੋਵੇਗੀ,
ਕਿਉਂਕਿ ਸੀਸੀ ਰਾਹੀਂ ਕਈ ਵਾਰ ਪੜ੍ਹਾਈ ਹੁੰਦੀ ਹੈ, ਜਿਹੜੀ ਸੀਸੀ ਰਾਹੀਂ ਜਾਂ ਪ੍ਰਾਈਵੇਟ ਅਸੀਂ ਪੜ੍ਹਾਈ ਕਰਦੇ ਆਂਗੇ, ਉਸ ਤਰ੍ਹਾਂ ਦੀ ਉਹਦੇ 'ਚ ਅੰਜੰਪਸ਼ਨ ਹੁੰਦੀ ਹੈ।
ਪਰ ਇਹਦੇ ਵਿੱਚ ਹੈ ਨਹੀਂ।
ਤੁਸੀਂ ਖੇਤੀਬਾੜੀ ਮੰਤਰੀ ਨਾਲ ਗੱਲਬਾਤ ਕੀਤੀ ਇਸ ਮਸਲੇ ਤੇ?
ਨਹੀਂ, ਖੇਤੀਬਾੜੀ ਮੰਤਰੀ ਤਾਂ ਪਿੱਛੇ ਜੋ ਕੁਝ ਕੀਤਾ ਸੀ ਤੇ ਉਹ ਕੁਝ ਮੈਨੂੰ ਹੁਣ ਜਾਪਦਾ। ਗੱਲ ਉਹਦੇ ਨਾਲ ਕਰਨ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗੀ। ਤੁਸੀਂ ਗੱਲ ਕਰਕੇ ਪੁੱਛ ਲਓ ਵੀ ਤੁਸੀਂ ਇਹਨਾਂ ਤੋਂ ਕਿਉਂ ਨਹੀਂ ਕਰਾ ਰਹੇ, ਜਿਹੜੀਆਂ ਤੁਹਾਡੀਆਂ ਆਪਦੀਆਂ ਸੰਸਥਾ, ਇੱਕ ਪ੍ਰਾਈਵੇਟ ਸੰਸਥਾ ਕਿਉਂ ਕਰ ਰਹੀ ਹੈ? ਮੇਰਾ ਤਾਂ ਇਹੋ ਇਲਜ਼ਾਮ
ਪਰ ਪ੍ਰਾਈਵੇਟ ਸੰਸਥਾਵਾਂ ਦੀ ਵੀ ਕ੍ਰੈਡੀਬਿਲਟੀ ਤਾਂ ਹੈ, ਉਹ ਕੰਮ ਕਰ ਰਹੀ।
ਹੈ। ਪ੍ਰਾਈਵੇਟ ਪ੍ਰਾਈਵੇਟ ਇਸ ਤੋਂ ਹੋਰ ਵੀ ਹੈਗੀਆਂ ਨੇ, ਇੱਕ ਰਾਏ ਜਿਹੜੀ ਹੈ ਇਹਨਾਂ ਤੋਂ ਹੋਰ ਵੀ ਹੈਗੀਆਂ ਨੇ, ਕਿਸੇ ਹੋਰ ਤੋਂ ਕਰਾ ਲੈਣ, ਕਿਉਂ ਨਾ ਕਿਉਂ ਕਿਸੇ ਤੋਂ ਕਰਾਉਣ, ਜਦੋਂ ਕੋਈ ਸਾਡੇ ਕੋਲ ਇੰਨਾ ਵਧੀਆ ਪ੍ਰਬੰਧ ਹੈਗਾ, ਸਾਡੇ ਕੋਲ ਇੰਨੀਆਂ ਵਧੀਆ ਸੰਸਥਾ ਹੈਗੀਆਂ ਨੇ, ਉਹਨਾਂ ਤੋਂ ਕਿਉਂ ਨਾ ਕਰਾਉਣ?
ਉਹ ਘੱਟ ਰੇਟ 'ਚ ਕਰ ਸਕਦੀਆਂ ਨੇ, ਉਹਦਾ ਫਾਇਦਾ ਵੀ ਸਾਨੂੰ ਹੋ ਸਕਦਾ, ਉਹਨਾਂ ਦਾ ਪੈਸੇ ਦਾ ਫਾਇਦਾ ਵੀ ਸਾਨੂੰ ਹੋ ਸਕਦਾ।
ਹੋ ਸਕਦਾ ਸਰਕਾਰ ਕੋਈ ਫਾਇਦਾ ਹੀ ਦੇਖ ਰਹੀ ਹੋਵੇ ਕਿ ਸਰਕਾਰ ਦਾ।
ਯੂਨੀਵਰਸਿਟੀ ਨਹੀਂ, ਕੋਈ ਸਰਕਾਰ ਤਾਂ ਇੱਕੋ ਚੀਜ਼ ਵੇਖਦੀ ਹੈ ਵੀ ਪੈਸਾ ਕਿੱਥੋਂ ਆਉਂਦਾ ਤੇ ਕਿਵੇਂ ਆਉਂਦਾ। ਸਰਕਾਰ ਦਾ ਇਹ ਤੋਂ ਬਾਅਦ ਕੋਈ ਕੰਮ ਹੀ ਨਹੀਂ ਰਹਿ ਗਿਆ, ਕੋਈ ਦਿਨ ਥੋੜੇ ਰਹਿ ਗਏ ਨੇ, ਸਤਾਰਾਂ 'ਚ ਸਮਾਂ ਦੂਰ ਨਹੀਂ। ਇਸ ਕਰਕੇ ਉਹ ਤਾਂ ਦੇਖ ਰਹੇ ਨੇ ਵੀ ਪੈਸਾ ਕਿੱਥੋਂ ਆਉਂਦਾ, ਕਿਸਾਨ ਮਾਰਨੇ ਪੈਣ, ਦੁਕਾਨਦਾਰ ਮਾਰਨੇ ਪੈਣ, ਮਜ਼ਦੂਰ ਮਾਰਨੇ ਪੈਣ ਜਾਂ ਉਹਨਾਂ ਨੂੰ ਇੰਡਸਟਰੀ ਖਤਮ ਕਰਨੀ ਪਏ, ਪੈਸਾ ਦੇਖ ਰਹੇ ਨੇ ਵੀ ਪੈਸਾ ਕਿੱਥੋਂ ਆਉਂਦਾ, ਉਹ ਪੈਸਾ ਕਮਾ ਰਹੇ।
ਸੋ ਇਹ ਸਨ ਇੰਦਰਜੀਤ ਜੀਰਾ, ਜਿਨ੍ਹਾਂ ਦਾ ਕਹਿਣਾ ਕਿ ਇਹ ਕੋਰਸ ਇਸ ਕਰਕੇ ਰਿਆਤ ਬਾਰਾ ਯੂਨੀਵਰਸਿਟੀ ਤੋਂ ਕਰਵਾਇਆ ਜਾ ਰਿਹਾ ਕਿਉਂਕਿ ਸਰਕਾਰ ਇਹਦੇ 'ਚ ਧਾਂਦਲੀ ਕਰ ਰਹੀ ਹੈ। ਉਹਨਾਂ ਦਾ ਐਲੀਗੇਸ਼ਨ ਆ, ਸਰਕਾਰ ਦਾ ਜੇ ਇਹਦੇ ਤੇ ਕੋਈ ਪੱਖ ਨਹੀਂ ਆਇਆਗਾ, ਪਰ ਇੰਦਰਜੀਤ ਜੀਰਾ ਨੇ ਇਲਜ਼ਾਮ ਲਗਾਏ ਨੇ ਔਰ ਕਿਹਾ ਕਿ ਅਗਰ ਸਰਕਾਰ ਇਹ ਤੇ ਕੁਝ ਨਹੀਂ ਕਰੇਗੀ ਤਾਂ ਕਾਂਗਰਸ ਪਾਰਟੀ ਤੇ ਹੋਰ ਸੰਘਰਸ਼ ਤਿੱਖਾ ਕਰੇਗੀ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, A B P news, Chandigarh.